ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਪਹਿਲਾਂ ਕਹਿ ਦਵਾਂ, ਅਗਰ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋਏ ਤੇ ਆਪਣੇ ਲਿਖ ਕੇ ਕਮੈਂਟ ਵਿੱਚ ਜਵਾਬ ਜ਼ਰੂਰ ਦਿਓ ਜੀ। ਦੋਸਤੋ, ਅੱਜ ਬੋਲਬਾਲਾ ਪੰਜਾਬ ਸਭ ਤੋਂ ਵੱਧ ਕਾਹਦਾ? ਕਰਪਸ਼ਨ ਦਾ, ਚੋਰ ਬਜ਼ਾਰੀ ਦਾ, ਰਿਸ਼ਵਤ ਦਾ, ਚਾਹ ਪਾਣੀ ਜੋ ਮਰਜ਼ੀ, ਬੜੇ ਨਾਮ ਆਪਣੇ ਆਪਣੇ ਤਰੀਕਿਆਂ ਦਾ ਰੱਖੇ ਹੋਏ ਆ। ਔਰ ਉੱਤੋਂ ਇਹਨਾਂ ਲੋਕਾਂ ਨੇ ਯੂਨੀਅਨਾਂ ਬਣਾਈਆਂ ਹੋਈਆਂ, ਜਿੰਨੇ ਵੀ ਸਿਵਲ ਦੇ ਮਹਿਕਮੇ ਆ, ਇੱਕ ਪੁਲਿਸ ਨੂੰ ਛੱਡ ਕੇ ਜਿੰਨੇ ਸਿਵਲ ਦੇ ਮਹਿਕਮੇ ਆ, ਸਰਕਾਰੀ ਮਹਿਕਮੇ ਆ, ਇਹਨਾਂ ਦੀਆਂ ਯੂਨੀਅਨਾਂ ਬਣੀਆਂ ਹੋਈਆਂ। ਉਹਦਾ ਮਤਲਬ ਆ ਤੁਸੀਂ ਕਦੇ ਵੀ ਕਿਤੇ ਵੀ ਧਰਨਾ ਲਾ ਸਕਦੇ ਹੋ, ਮੁਜ਼ਾਹਰਾ ਕਰ ਸਕਦੇ ਹੋ, ਛੁੱਟੀ ਕਰ ਸਕਦੇ ਹੋ, ਕਲਮ ਛੋੜ ਹੜਤਾਲ ਕਰ ਸਕਦੇ ਹੋ। ਇੱਕ ਬੜਾ ਵੱਡਾ ਹਥਿਆਰ ਹੁੰਦਾ ਇਹਨਾਂ ਕੋਲੇ ਸਰਕਾਰ ਦੇ ਉੱਪਰ ਦਬਾਅ ਬਣਾਉਣ ਦਾ। ਪਿਛਲੇ ਆਪਾਂ ਇੱਕ ਦੋ ਸਾਲ, 2-3 ਸਾਲ ਦਾ ਦੇਖੀਏ ਤੇ ਆਮ ਦੇਖਣ ਨੂੰ ਮਿਲਿਆ, ਜੇ ਕੋਈ ਪਟਵਾਰੀ ਫੜਿਆ ਗਿਆ ਤੇ ਪਟਵਾਰੀਆਂ ਨੇ ਕਲਮ ਛੋੜ ਹੜਤਾਲ ਧਰਨਾ ਸ਼ੁਰੂ ਕਰਤਾ ਕਿ ਸਾਡਾ ਬੰਦਾ ਛੱਡੋ। ਜੇ ਆਪਾਂ ਆਹ ਹੁਣ ਚੱਲਦੀ ਪਈ ਦੇਖਦੇ ਪਏ ਆਪਾਂ ਤਹਿਸੀਲਦਾਰਾਂ ਦਾ, ਜੇ ਕੋਈ ਤਹਿਸੀਲਦਾਰ ਫੜਿਆ ਗਿਆ, ਉੱਤੇ ਕਾਰਵਾਈ ਹੋ ਗਈ ਤੇ ਨਾਲ ਦੀ ਨਾਲ ਕਲਮ ਛੋੜ ਹੜਤਾਲ ਤੇ ਨਾਲ ਦੀ ਨਾਲ ਸਾਡਾ ਬੰਦਾ ਛੱਡੋ ਜੀ, ਅਸੀਂ ਕੰਮ ਨਹੀਂ ਕਰਨਾ। ਹੁੰਦਾ ਕੀ ਆ, ਇਹ ਕਰਨ ਨਾਲ ਪਬਲਿਕ ਪਰੇਸ਼ਾਨ ਹੁੰਦੀ ਹੈ। ਪਬਲਿਕ ਉਹਨਾਂ ਨੂੰ ਇਹ ਗੱਲ ਦਾ ਪਤਾ ਕਿ ਅਸੀਂ ਜੇ ਆਹ ਕੰਮ ਕੀਤਾ ਤਾਂ ਲੋਕਾਂ ਨੇ ਪਰੇਸ਼ਾਨ ਹੋਣਾ, ਲੋਕਾਂ ਰੌਲਾ ਪੈਣਾ ਤੇ ਸਾਡਾ ਮਸਲਾ ਹੱਲ ਹੋ ਜਾਣਾ। ਕਹਿਣ ਦਾ ਮਤਲਬ ਕਿ ਹੁਣ ਇਹ ਸਰਕਾਰੀ ਤੰਤਰ ਜਿਹੜਾ ਹੈ, ਰਿਸ਼ਵਤ ਨੂੰ ਮਾਨਤਾ ਭਾਲਦੇ ਕਿ ਰਿਸ਼ਵਤ ਨੂੰ ਮਾਨਤਾ ਦੇ ਦਿਓ। ਚੋਰ ਬਜ਼ਾਰੀ, ਡਕੈਤ, ਮੈਂ ਡਕੈਤੀ ਕਹੂੰਗਾ, ਸ਼ਰੇਆਮ ਲੁੱਟ ਹੁੰਦੀ ਹੈ ਨਾ, ਜਿਹੜੇ ਕੁਰਸੀਆਂ ਤੇ ਬਹਿ ਕੇ ਚਿੱਟੇ ਕੱਪੜੇ ਪਾ ਕੇ ਏਸੀਆਂ ਦੇ ਵਿੱਚ ਬਹਿ ਕੇ ਲੁੱਟਦੇ ਸ਼ਰੇਆਮ। ਸਰਕਾਰੀ, ਜੇ ਕਿਹਾ ਜਾਵੇ ਸਰਕਾਰੀ ਗੁੰਡੇ, ਡਾਕੂ ਕਹਿ ਸਕਦੇ ਆਪਾਂ, ਸਰਕਾਰੀ ਡਾਕੂ। ਸਾਰੇ ਗੱਲ ਨਹੀਂ ਕਰਦਾ, ਜਿਹੜੇ ਵੀ ਹੈਗੇ ਆ, ਆਪਾਂ ਜ਼ਿਆਦਾ ਲੋਕਾਂ ਦਾ ਵਾਹ ਪੈਂਦਾ, ਇਹ ਕੁਛ ਹੀ ਕਰਦੇ ਆ। ਕਿਹੜਾ ਮਹਿਕਮਾ ਬਚਿਆ? ਕੋਈ ਮਹਿਕਮਾ ਨਹੀਂ ਬਚਿਆ ਹੋਇਆ। ਹੁਣ ਤਹਿਸੀਲਦਾਰ ਫੜਿਆ ਗਿਆ, ਵਿਜੀਲੈਂਸ ਦੀ ਕਾਰਵਾਈ ਹੋਈ, ਕੀ ਹੋਇਆ ਨਾਲ ਦੀ ਨਾਲ? ਕੀ ਹੋਇਆ? ਲਾ ਦਿਓ ਜੀ ਧਰਨਾ, ਛੱਡ ਦਿਓ ਕਲਮ, ਬਹਿ ਜਾਓ ਇਕੱਠੇ ਹੋ ਕੇ ਸਾਰੇ, ਸਾਡਾ ਬੰਦਾ ਛੱਡੋ। ਵਾਹ ਜੀ ਵਾਹ, ਕਿਆ ਬਾਤ ਆ। ਵੀ ਇਹਨੂੰ ਕਹਿੰਦੇ ਨਾਲੇ ਚੋਰ ਵੀ ਤੇ ਨਾਲੇ ਚਤਰ ਵੀ, ਉਹ ਕੰਮ ਹੋ ਗਿਆ। ਪਰ ਜਿਹੜਾ ਅੱਜ ਦੇਖਿਆ ਭਗਵੰਤ ਮਾਨ ਦਾ, ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਵੇਰੇ ਬਿਆਨ ਆਇਆ, ਦੁਪਹਿਰੇ ਫੇਰ ਬਿਆਨ ਆਇਆ। ਉਹਨੇ ਇਹ ਗੱਲ ਕਹੀ ਕਿ ਸ਼ਾਮ 5 ਵਜੇ ਤੱਕ ਅਗਰ ਵਾਪਸ ਨਹੀਂ ਆਉਂਦੇ ਤੇ ਸਸਪੈਂਡ ਕੀਤੇ ਜਾਣਗੇ। ਕਾਰੋਬਾਰ ਲੋਕਾਂ ਦੇ ਨਹੀਂ ਰੁਕਣਗੇ, ਉਹ ਕਾਰੋਬਾਰ ਕਿਵੇਂ ਕਰਨੇ ਆ ਉਹ ਸੋਚਣਗੇ। ਸੋ ਦੋਸਤੋ, ਸੱਚ ਆ, ਫੇਰ ਉਹੀ ਦੁਬਾਰਾ ਗੱਲ ਕਰ ਰਹੇ ਆ ਕਿ ਇਹ ਲੋਕ ਨਹੀਂ ਚਾਹੁੰਦੇ, 2-2 ਲੱਖ ਰੁਪਇਆ ਤਨਖਾਹਾਂ ਲੈਂਦੇ ਆ, ਠੀਕ ਆ, 1.5-1.5 ਲੱਖ, 2-2 ਲੱਖ ਤਨਖਾਹਾਂ ਵਾ, ਸਰਕਾਰੀ ਗੱਡੀਆਂ,ਸਰਕਾਰੀ ਕੋਠੀਆਂ, ਸਰਕਾਰੀ ਗਨਮੈਨ, ਸਰਕਾਰੀ ਤੇਲ, ਢਿੱਡ ਫੇਰ ਨਹੀਂ ਭਰਦਾ। ਮੇਰੀ ਗੱਲ ਨੋਟ ਕਰ ਲਿਓ, ਤੁਹਾਨੂੰ ਅਖੀਰਲੇ ਟਾਈਮ ਦੇ ਵਿੱਚ ਕਿ ਪਾਣੀ ਨਹੀਂ ਪੁੱਛਣਾ, ਗੱਲ ਮੇਰੀ ਨੋਟ ਕਰ ਲਿਓ ਜੀ।
ਜਿੰਨੇ ਮਰਜ਼ੀ ਪੈਸੇ ਇਕੱਠੇ ਕਰ ਲਓ, ਹਰਾਮ ਇਕੱਠਾ ਕਰ ਲਓ, ਅਖੀਰ ਤੁਸੀਂ ਰੋਣਾ, ਅੱਖਾਂ 'ਚ ਘਸੁੰਨ ਦੇ ਜੋ ਟਾਈਮ ਆਇਆ, ਤੁਸੀਂ ਪਛਤਾਉਣਾ ਕਿ ਆਹ ਕੰਮ ਅਸੀਂ ਗਲਤ ਕੀਤਾ, ਕਿਉਂ ਕੀਤਾ, ਨਹੀਂ ਕਰਨਾ ਚਾਹੀਦਾ। ਇਹ ਇਕੱਲੇ ਇੱਕ ਨਹੀਂ, ਹਰ ਇੱਕ ਦੀ ਗੱਲ ਕਰਦਾ ਪਿਆ ਮੈਂ। ਪੈਸਾ ਨਾਲ ਨਹੀਂ ਜਾਣਾ, ਇੱਥੇ ਰਹਿ ਜਾਣਾ। ਰੋਟੀ ਤੁਹਾਨੂੰ ਵਧੀਆ ਮਿਲਦੀ ਪਈ ਆ, ਇਸ ਤੋਂ ਬਾਅਦ ਹੋਰ ਕੁਝ ਨਹੀਂ ਹੈਗਾ। ਰੋਟੀ ਆ ਪਾਉਣ ਨੂੰ ਕੱਪੜਾ, ਘਰ ਉੱਪਰ ਛੱਤ ਹੈਗੀ ਆ, ਸਭ ਤੋਂ ਵੱਡੀ ਗੱਲ ਆ। ਪਰ ਇਹਨਾਂ ਲੋਕਾਂ ਢਿੱਡ ਨਾ ਭਰੇ ਆ, ਨਾ ਭਰਨੇ ਆ। ਖੂਨ ਪੀਣੀਆਂ ਜੋਕਾਂ ਦੇ 2-2 ਲੱਖ ਤਨਖਾਹ ਲੈ ਕੇ ਵੀ ਇੱਕ ਦਿਹਾੜੀਦਾਰ ਤੋਂ ਜੋ ਪੈਸੇ ਲੈਂਦੇ ਆ, ਇੱਕ ਆਮ ਇਨਸਾਨ ਤੋਂ ਪੈਸੇ ਲੈਂਦੇ ਆ। ਫਿਰ ਇੱਕੋ ਗੱਲ ਕਹੂੰਗਾ ਵੀ ਲੱਖ ਦੀ ਲਾਹਨਤ ਇਹਨਾਂ ਵਾਸਤੇ। ਇਹਨਾਂ ਲੋਕਾਂ ਦਾ ਇੱਕੋ ਹੱਲ ਆ, ਸਸਪੈਂਡ ਸਸਪੁੰਡ ਕਰਕੇ ਘਰਾਂ ਤੋਂ ਆਪਦਾ ਬਰਖਾਸਤ ਕਰੋ ਲੋਕਾਂ ਨੂੰ। ਬੜੀ ਦੁਨੀਆ ਬੈਠੀ ਹੈ ਡਿਊਟੀਆਂ ਨੌਕਰੀਆਂ ਕਰਨ ਵਾਲੀ, ਲੋਕ ਨੌਕਰੀ ਲੱਭਦੇ ਫਿਰਦੇ, ਬੜੀਆਂ ਲਾਈਨਾਂ ਲੱਗੀਆਂ ਹੋਈਆਂ, ਪੜ੍ਹੇ ਲਿਖੇ ਬੈਠੇ ਹੋਏ ਆ। ਇਹਨਾਂ ਠੇਕਾ ਤੇ ਲਿਆ ਕਿ 2-2 ਲੱਖ ਤਨਖਾਹ ਵੀ ਲੈਣ ਤੇ ਨਾਲ ਲੋਕਾਂ ਨੂੰ ਲੁੱਟਣ ਵੀ। ਇਹ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਜਿਹੜਾ ਵੀ ਫੜਿਆ ਜਾਂਦਾ ਵਾ ਰਿਸ਼ਵਤ ਲੈਂਦਾ, ਪਰਚਾ ਪੁਰਚਾ ਬਰਖਾਸਤ ਕਰਕੇ ਘਰ ਨੂੰ ਤੋਰ ਦਿਓ, ਜਾਓ ਤੁਰੇ ਫਿਰ। ਇਹਨਾਂ ਉੱਦਾਂ ਬੰਦੇ ਦੇ ਪੁੱਤਰ ਨਹੀਂ ਬਣਨਾ, ਇਹ ਸੱਚ ਆ।